ਮਾਨਯੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਉਹਨਾਂ ਦੀ ਡਾਇਰੈਕਸ਼ਨਜ਼ ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕਦਮੇ ਅ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਟ੍ਰੇਸ ਕੀਤੇ ਉਹਨਾਂ ਵਿੱਚੋਂ ਇੱਕ ਪੁਲਿਸ ਸਟੇਸ਼ਨ ਵੇਰਕਾ ਦਾ ਮੁਕਦਮਾ ਨੰਬਰ 82 ਜਿਹੜਾ 5 10 2024 ਨੂੰ ਰਜਿਸਟਰ ਹੋਇਆ ਸੀ ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ ਉਮਰ ਉਹਦੀ 26 ਸਾਲ ਦੇ ਲੱਗੇ ਹੈ ਉਹ 4 ਸਾਲ ਤੋਂ ਆਟੋ ਚਲਾ ਰਿਆ ਸੀ ਤੇ ਉਹ ਦਸੀ ਕਲਾਸ ਤੱਕ ਪੜਿਆ ਹੋਇਆ ਹੈ ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਨ ਪੈलेस ਦੇ ਲਾਗੇ ਜਾ ਕੇ ਕੱਲ ਦੁਪਹਿਰ 12 ਵਜੇ ਤੇ ਉਹਨੂੰ ਉਹਦੇ ਕੋਲੋਂ ਸਨੇਚਿੰਗ ਕਰ ਲਈ ਆਟੋ ਚਾਲਕ ਨੇ ਸਨੇਚਿੰਗ ਕਰ ਲਈ ਤੇ ਸਨੇਚਿੰਗ ਵਿੱਚ ਇੱਕ ਮੋਬਾਈਲ ਫੋਨ ਸੋਨੇ ਦੀ ਵਾਲੀਆਂ ਤੇ 5000 ਰੁਪਏ ਉਹਨੇ ਲੁੱਟ ਲਏ ਸੀਗੇ ਤੇ ਜੋ ਕਿ 베르 베르का ਪੁਲਿਸ ਤੇ ACP ਈਸਟ ਅਸਦਗ ਗੁਰਿੰਦਰबीर ਸਿੰਘ ਨੇ ਬਹੁਤ ਹੀ ਮੁਸਤੈਦੀ ਨਾਲ ਐਕਟਪਨ ਕਰਦੇ ਹੋਏ ਉਹਨਾਂ ਨੂੰ 2 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ Prabhjot Singh ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰ ਕਰ ਲਿਆ ਇਸ ਤੋਂ ਇਲਾਵਾ ਇੱਕ ਮੁਕੱਦਮਾ ਨੰਬਰ ਤਕਰਾਲੀਏ 153 2024 PS ਗੇਟ ਕੀਮਾ ਦਾ ਤੇ 302 ਦਾ ਮੁਕਦਮਾ ਹੈਗਾ ਜੀ ਇਹਦੇ ਚ ਪਹਿਲਾਂ ਅਸੀਂ 7 ਦੋਸ਼ੀ ਗ੍ਰਿਫਤਾਰ ਕਰ ਲਏ ਸੀ ਸਾਹਿਲਪ੍ਰੀਤ ਸਿੰਘ ਅਭੀਗਿਲ ਸੰਜੂ ਪਰਮਦੀਪ ਨikhil ਰਾਜਕੁਮਾਰ ਤੇ ਯਵਰਾਜ ਤੇ ਇਹਨਾਂ ਤੋਂ ਬਰਾਮਦਗੀ ਕੀਤੀ ਸੀ ਇੱਕ ਪਿਸਤਲ ਬੱਤੀਬੋਰ ਤੇ ਦੋ ਰਾਉਂਡ ਅਤੇ ਇੱਕ ਮੋਟਰਸਾਈਕਲ ਸਪਲੈਂਡਰ ਇਸੇ ਮੁਕਦਮੇ ਚ ਅਸੀਂ ਜਿਹੜਾ ਇੱਕ ਮੁੰਡਾ ਰਹਿ ਗਿਆ ਸੀਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਉਹ ਹੈਗਾ ਯਵਰਾਜ ਸਿੰਘ ਉਹਦੀ ਉਮਰ ਕਰੀਬ 22 ਸਾਲ ਹੈਗੀ ਹੈ ਤੇ 12ਵੀਂ ਕਲਾਸ ਪੜ੍ਹਿਆ ਤੇ ਡੈਂਟਿੰਗ ਪੇਂਟਿੰਗ ਗੱਡੀਆਂ ਦਾ ਕੰਮ ਕਰਦਾ ਹੈ ਤੇ ਮਜੀਠਾ ਰੋਡ ਦਾ ਰਹਿਣ ਵਾਲਾ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਤੇ ਇਹਨੂੰ ਵੀ ਇੱਕ ਕੱਲ ਹੀ ਅਸੀਂ 5 10 2024 ਨੂੰ ਇਹਨੂੰ ਗ੍ਰਿਫਤਾਰ ਕੀਤਾ ਤੇ ਇਸ ਤੋਂ ਇਲਾਵਾ ਸੀਆਈਏ ਸਟਾਫ 1 ਨੇ ਕੱਲ ਇੰਡੀਆ ਗੇਟ ਲਾਗੇ ਆਪਣਾ ਨਾਕਾ ਲਾਇਆ ਸੀ ਮਿਸ ਸ਼ਮਨਦੀਪ ਸਿੰਘ ਸੀਆਈ ਅਚਾਰਜ ਨੇ ਖੁਦ ਲਾਇਆ ਸੀ ਤੇ ਆਪਣਾ ਇੱਕ ਬੰਦਾ ਆਪਣਾ ਗ੍ਰਿਫਤਾਰ ਕੀਤਾ ਦੋ ਦੋ ਜਣੇ ਗ੍ਰਿਫਤਾਰ ਕੀਤੇ ਅਰਸ਼ਦੀਪ ਸਿੰਘ ਤੇ ਸਾਹਿਬ ਸਿੰਘ ਇਹਨਾਂ ਇੱਕ ਉਮਰ ਕਰੀਬ 24 ਸਾਲ ਤੋਂ 27 ਸਾਲ ਦੇ ਵਿੱਚ ਹੈ ਦੋਨਾਂ ਦੀ ਤੇ ਇਹਨਾਂ ਤੋਂ 100 ਗ੍ਰਾਮ ਹੀਰੋਇਨ 9 ਲੱਖ 16000 ਡਰਗਮਨੀ ਰਿਕਵਰ ਕੀਤੀ ਤੇ ਇੱਕ ਐਕਟਿਵਾ ਸਕੂਟੀ ਕਾਬੂ ਕੀਤੀ ਇਸ ਤੋਂ ਇਲਾਵਾ ਆਪਣਾ ਫੈਸਟੀਵਲ ਸੀਜ਼ਨ ਦੇਖਦੇ ਹੋਏ ਤੇ ਪੁਲਿਸ ਕਮਿਸ਼ਨਰੇ ਦੇ ਵਿੱਚ ట్రాਫਿਕ ਦਾ ਫਲੋ ਦੇਖਦੇ ਹੋਏ ట్రాਫਿਕ ਪੁਲਿਸ ਤੇ ਲੋਕਲ ਪੁਲਿਸ ਸਟੇਸ਼ਨਸ ਨੇ ਕੁੱਲ 1364 ਚਲਾਨ ਕੀਤੇ ਆ ਜੀ ਪਿਛਲੇ 5 ਦਿਨਾਂ ਦੇ ਵਿੱਚ ਉਹਦੇ ਵਿੱਚੋਂ 207 ਵਾਹਨ ਲੈਗ ਦੇ ਵਿੱਚ 88 ਵਾਹਨ ਇੰਪਾਉਂਡ ਕੀਤੇ ਆ ਤੇ ਕੁੱਲ 208 ਚਲਾਨ ਕੀਤੇ ਆ ਜਿਨ੍ਹਾਂ ਵਿੱਚ 237 ਚਲਾਨ ਅ ਕੀਤੇ ਐ ਤੇ 118 ਇਚ ਲਾਂਚੀਤੇ 452 ਮੌਕੇ ਵਲੇ ਚਲਾਂਤੀਤੇ ਜਿਨ੍ਹਾਂ ਦਾ ਜੁਰਮਾਨਾ 200 252000 ਬੰਦਾ ਉਹ ਵੀ ਅਸੀਂ ਸਰਕਾਰ ਦੇ ਖਜ਼ਾਨੇ ਚ ਪੋਇਆ ਤੇ ਪੁਲਿਸ ਕਮਿਸ਼ਨਰ ਟਮਰਿਤਸਰ ਦੇ ਵਿੱਚ ਮੈਂ ਮੈਂ ਇਹ ਅਪੀਲ ਕਰੂੰਗਾ ਕਿ ਕੋਈ ਵੀ ਟ੍ਰਿਪਲ ਰਾਈਡਿੰਗ ਨਾ ਕਰਨ ਤੇ ਜਿਹੜੇ ਵੀ ਮੋਟਰਸਾਈਕਲ ਸਵਾਰ ਹੋਣ ਉਹ ਆਪਣਾ ਹੈਲਮਟ ਪਾ ਕੇ ਜਾਣ ਤੇ ਕਾਰਸ ਦੇ ਵਿੱਚ ਓਵਰ ਸਪੀਡਿੰਗ ਨਾ ਕਰਨ ਤੇ ਸੀਟ ਬੈਲਟ ਪਾ ਕੇ ਜਾਂਦੇ ਰੂਲਸ ਨੂੰ ਪ੍ਰੋਪਰ ਫਾਲੋ ਕਰਨ ਤੇ ਪਾਰਕਿੰਗ ਵੀ ਪ੍ਰੋਪਰ ਡੈਜ਼ਿਗਨੇਟਿਡ ਜਗ੍ਹਾ ਤੇ ਉਥੇ ਹੀ ਕਰਨ ਤੇ